ਕੁੱਤਾ ਤੇਰਾ ਰੱਖਿਆ ਹੋਇਆ, ਕਿਉਂ ਡਿਲੀਟ ਕਰੇ ਕੈਮਰੇ? ਇਹਨਾਂ ਨੇ ਬੇਅਦਬੀ ਇਸ ਗ੍ਰੰਥ ਸਿੰਘ ਦੀ ਆ। ਹੁਣ ਅਸੀਂ ਕੀ ਇਹਨੂੰ ਵੱਢ ਦਈਏ, ਉੱਥੇ ਸਿੰਘੂ ਬਾਰਡਰ ਵਾਲਾ ਕਰ ਦਈਏ? ਫਿਰ ਤੁਸੀਂ ਕਹੋਗੇ ਸਿੰਘਾਂ ਨੇ ਵੱਢ ਕੇ ਟੰਗਤਾ। ਨੌਜਵਾਨ ਨੇ ਬੇਅਦਬੀ ਕਰੀ, ਕਿਤੇ ਕਿਤੇ ਜਨਾਨੀ ਨੇ ਬੇਅਦਬੀ ਕੀਤੀ, ਕਿਤੇ ਬੱਚਿਆਂ ਨੇ ਬੇਅਦਬੀ ਕੀਤੀ, ਕਿਤੇ ਨੰਗੇ ਹੋ ਗਏ ਗੁਰੂ ਦਰਬਾਰ ਦੇ ਵਿੱਚ। ਅੱਜ ਪਹਿਲੀ ਵਾਰੀ ਕੁੱਤੇ ਨੇ ਬੇਅਦਬੀ ਕੀਤੀ ਆ ਸੰਗਤ ਦੀ, ਕੁੱਤਾ ਹਿਰਦਾ ਪਾੜਦਾ ਪਿਆ। ਇਹਨੂੰ ਜੀ ਕਰਦਾ ਇਹਨਾਂ ਨੂੰ ਜਿਉਂਦੇ ਨੂੰ ਇੱਥੇ ਅੱਗ ਲਾ ਦਈਏ। ਕਰ ਕੋਈ ਮਾਫੀ ਨਹੀਂ ਦਿੱਤੀ ਜਾਊ।
ਗ੍ੰਥੀ ਸਿੰਘ ਦੇ ਕੁੱਤੇ ਨੇ ਕਰ ਦਿੱਤੀ ਵੱਡੀ ਬੇਅਦਬੀ, ਪਾੜ ਦਿੱਤੇ ਗੁਰੂ ਸਾਹਿਬ ਦੇ ਕਈ ਅੰਗ ਤੇ ਗ੍ੰਥੀ ਸਿੰਘ ਨੇ ਵੀ ਸੀਸੀਟੀਵੀ ਫੁਟੇਜ ਕਰਾ ਦਿੱਤੀ ਡਿਲੀਟ। ਇਹ ਘਟਨਾ ਪਿੰਡ ਮੌਲੀ ਜਗਰਾ ਤੋਂ ਸਾਹਮਣੇ ਆਈ ਹੈ। ਇੱਕ ਗ੍ੰਥੀ ਸਿੰਘ ਇਸ ਗੁਰੂ ਘਰ ਵਿੱਚ ਵੀ ਪੱਚੀ ਸਾਲ ਤੋਂ ਸੇਵਾ ਨਿਭਾ ਰਿਹਾ ਸੀ ਤਾਂ ਉਸ ਦਾ ਇੱਕ ਕੁੱਤਾ ਰੱਖਿਆ ਹੋਇਆ ਸੀ ਤੇ ਪਤਾ ਲੱਗਿਆ ਕਿ ਇਹ ਕੁੱਤਾ ਪਹਿਲਾਂ ਵੀ ਦਰਬਾਰ ਸਾਹਿਬ ਦੇ ਅੰਦਰ ਚਲਾ ਜਾਂਦਾ ਸੀ ਤੇ ਕਈ ਵਾਰ ਉੱਥੋਂ ਕੱਢਿਆ ਗਿਆ, ਪਰ ਹੁਣ ਇੱਕ ਵੱਡੀ ਘਟਨਾ ਸਾਹਮਣੇ ਆਈ ਹੈ। ਤੇਈ ਚੌਵੀ ਨਵੰਬਰ ਨੂੰ ਇਸ ਗ੍ੰਥੀ ਸਿੰਘ ਦੇ ਕੁੱਤੇ ਨੇ ਵੱਡੀ ਬੇਅਦਬੀ ਕਰ ਦਿੱਤੀ ਤੇ ਗੁਰੂ ਸਾਹਿਬ ਦੇ ਕਈ ਅੰਗ ਪਾੜ ਦਿੱਤੇ ਤੇ ਕਿਸੇ ਨੂੰ ਇਸ ਘਟਨਾ ਦਾ ਪਤਾ ਨਾ ਚੱਲ ਜਾਏ ਇਸ ਦੇ ਲਈ ਸੀਸੀਟੀਵੀ ਫੁਟੇਜ ਵੀ ਡਿਲੀਟ ਕਰਾ ਦਿੱਤੀ ਗਈ। ਪਰ ਆਖਰ ਬਾਬਾ ਰਾਜਾ ਰਾਜ ਸਿੰਘ ਨੂੰ ਇਸ ਘਟਨਾ ਦਾ ਕਿਸੇ ਤਰ੍ਹਾਂ ਪਤਾ ਚੱਲ ਜਾਂਦਾ ਹੈ ਤੇ ਆਪਣੇ ਜਥੇ ਸਮੇਤ ਉਸ ਗੁਰੂ ਘਰ ਵਿੱਚ ਪਹੁੰਚ ਜਾਂਦੇ ਨੇ ਤੇ ਗ੍ੰਥੀ ਸਿੰਘ ਤੇ ਕੀ ਐਕਸ਼ਨ ਲੈਂਦੇ ਨੇ, ਤੁਸੀਂ ਵੀ ਦੇਖੋ।
ਦਿਨ ਮਗਰੋਂ ਫੇਰ ਕੁ- ਕੁੱਤਾ ਇਹਦਾ ਅੰਦਰ ਵੜਿਆ ਜੀ। ਇੱਕ ਬੀਬੀ ਆਈ ਮੱਥਾ ਟੇਕਣ ਵਾਸਤੇ ਮੇਰੇ ਤੋਂ ਪਹਿਲਾਂ, ਉਹ ਇੱਥੇ ਜੱਟਾਂ ਦੀ ਜਨਾਨੀ ਹੈ, ਮੱਥਾ ਟੇਕਣ ਵਾਸਤੇ ਆਈ। ਉਹ ਅੰਦਰ ਆਈ ਜਦੋਂ ਮੈਨੂੰ ਕਹਿਣ ਲੱਗੀ, ਕਹਿੰਦੀ ਕੁੱਤਾ ਫਿਰਦਾ ਅੰਦਰ। ਮੈਂ ਉਹ ਡੰਡਾ ਮਾਰ ਕੇ ਬਾਹਰ ਕੱਢ ਦੇ ਉਹਨੂੰ, ਕੁੱਤਾ ਕੰਮ ਇਹੀ ਆ ਇਹਨਾਂ ਦਾ ਫਿਰਨਾ ਇੱਥੇ। ਫੇਰ ਇਹ ਉਹ ਕੁੱਤਾ ਬੈੱਡ ਦੇ ਥੱਲੇ ਵੜ ਕੇ ਉਲਟੀ ਕਰਤੀ ਮੰਜੇ ਬੈੱਡ ਦੇ ਥੱਲੇ ਵੜ ਕੇ, ਮਾਰ ਕੇ ਪ੍ਰਕਾਸ਼ ਦੇ ਥੱਲੇ, ਬੈੱਡ ਦੇ ਥੱਲੇ। ਇਹਦੀ ਬੇਟੀ ਤੋਂ ਕਹਾਂ ਮੈਂ, ਹਾਂ, ਪੀੜਾ ਦੇ ਥੱਲੇ ਅੰਦ- ਨੀਚੇ ਸੀਗਾ ਉਦੋਂ।
ਮਹਾਰਾਜ ਜੀ ਦੀ ਪੀੜਾ ਸਾਹਿਬ ਦੇ ਹੇਠ। ਅੱਛਾ।
ਇਹਦੀ ਬੇਟੀ ਮੈਂ ਸਾਫ਼ ਕਰਵਾਈ ਉਲਟੀ।
ਜੋ ਤੁਹਾਨੂੰ ਪਤਾ ਵੀ ਸਾਡੇ ਕੁੱਤਾ ਰੱਖਿਆ, ਉਹ ਕੁਝ ਵੀ ਕਰ ਸਕਦਾ।
ਕਰਨ ਗਿਆ ਸੀ। ਹਾਂਜੀ, ਮੈਂ ਪਾਠ ਕਰਨ ਗਿਆ ਸੀ।
ਫਿਰ
ਪਾਠ ਨੂੰ ਉਸ ਤੋਂ ਬਾਅਦ ਮੇਰੇ ਪਾਠ ਤੋਂ ਬਾਅਦ ਹੋਇਆ ਮੇਰੇ ਤੋਂ ਪਾਠ।
ਬਾਬਾ ਜੀ, ਇਹ ਤੁਹਾਡੀ ਗਲਤੀ ਆ, ਠੀਕ ਹੈ ਨਾ? ਤੁਹਾਡਾ ਕੁੱਤਾ ਰੱਖਿਆ, ਤੁਸੀਂ ਗੁਰੂ ਸਾਹਿਬ ਦੀ ਬੇਅਦਬੀ ਕਰਾ ਤੇ ਫਿਰ ਤੁਸੀਂ ਕਹਿੰਦੇ ਦੱਬ ਦਿਓ ਇਹਨੂੰ ਕੰਮ ਨੂੰ। ਤੁਸੀਂ ਕਿਉਂ ਨਹੀਂ ਜ਼ਿਕਰ ਕਰਿਆ? ਤੁਸੀਂ ਕਿਉਂ ਨਹੀਂ ਬੁਲਾਏ ਇੱਥੇ ਪੱਤਰਕਾਰ? ਤੁਸੀਂ ਕਿਉਂ ਨਹੀਂ ਬੋਲ ਕੇ ਪਾਏ ਵੀ ਇਹ ਗਲਤੀ ਹੋ ਗਈ? ਤੁਸੀਂ ਕਿਉਂ ਨਹੀਂ ਗਲਤੀ ਮੰਨੀ
ਇਹਨੂੰ ਦਬਾਉਣ ਦੀ ਕੋਸ਼ਿਸ਼
ਹੈ?
ਸੰਗ ਸੰਗਤ ਆਈ
ਕੀਤੀ।
ਇਹਦੇ ਵਿੱਚ ਦਬਾਉਣ ਦੀ ਕੋਸ਼ਿਸ਼ ਕੀਤੀ ਹੈ। ਜਿਹੜੇ ਜਿਹੜੇ ਇਨਵੋਲਵ ਨੇ ਸਾਰਿਆਂ ਤੇ ਅਸੀਂ ਕਾਰਵਾਈ, ਕੋਈ ਨਹੀਂ ਛੱਡਣਾ ਸੀ।
ਨਹੀਂ ਸੰਗਤ
ਗੁਰੂ ਸਾਹਿਬ ਦੀ ਬੇਅਦਬੀ ਹੋਈ ਆ, ਇਹ ਰੋਜ਼ ਨਿੱਤ ਦਾ ਕੰਮ ਹੋ ਗਿਆ ਤੁਹਾਡਾ।
ਅੱਛਾ,
ਤੁਸੀਂ ਰੁਪਈਏ ਲੈ ਤੀਹ ਸਾਲ ਹੋ ਗਏ ਤੁਹਾਨੂੰ ਇੱਥੇ ਆਪਦੇ ਟੱਬਰ ਪਾਲਦਿਆਂ ਨੂੰ, ਤੁਹਾਨੂੰ ਸ਼ਰਮ ਨਹੀਂ ਆਉਂਦੀ ਤੁਹਾਨੂੰ?
ਨਹੀਂ, ਮੈਂ ਤਾਂ ਮੈਨੂੰ ਤੀਹ ਸਾਲ ਸੇਵਾ ਹੋ ਗਈ, ਮੈਨੂੰ ਤਾਂ ਤੀਹ ਸਾਲ ਹੋ ਗਏ।
ਹੈਂ, ਤੀਹ ਸਾਲ ਤੁਸੀਂ ਘਰ ਬਣਾ ਕੇ ਬਹਿ ਗਏ, ਤੁਸੀਂ ਗੁਰੂ ਸਾਹਿਬ ਦਾ ਆਦਰ ਨਹੀਂ ਕਰਦੇ। ਕੁੱਤਾ ਤੁਹਾਡਾ ਹੋਵੇ, ਗੁਰੂ ਸਾਹਿਬ ਦੀ ਉਹ ਬੇਅਦਬੀ ਕਰਦੇ। ਸਾਡਾ ਬਸ ਨਹੀਂ ਚੱਲਦਾ ਸਾਡਾ, ਨਹੀਂ ਤੁਹਾਡੇ ਗੋਲੀ ਮਾਰਦੀ ਅਸੀਂ। ਜਿਹੜਾ ਤੁਸੀਂ ਤੁਸੀਂ ਗੁਰੂ ਘਰਾਂ ਦੇ ਵਿੱਚ ਬਾਣੇ ਪਾ ਕੇ ਗੁਰੂ ਦੀਆਂ ਡਿਊਟੀਆਂ ਕਰਕੇ ਤੁਸੀਂ ਆਪ ਬੇਹਾ ਕਰਦੇ ਹੋ ਬੇਅਦਬੀਆਂ।
ਨਹੀਂ, ਮੈਂ ਨਿਤਨੇਮ ਕਰਨ ਗਿਆ ਸੀ, ਮੈਨੂੰ ਪਤਾ ਨਹੀਂ, ਨਿਤਨੇਮ ਕਰਨ ਗਿਆ ਸੀ ਮੈਂ ਤਾਂ ਜੀ। ਉਸ ਤੋਂ ਬਾਅਦ
ਤੂੰ ਨਿਤਨੇਮ ਕਰਨ ਗਿਆ ਸੀ, ਫਿਰ
ਤੁਹਾਡਾ ਕੁੱਤਾ ਤੁਹਾਡਾ,
ਨਾ
ਤੈਂ ਕਿਉਂ ਦੱਸਿਆ ਕਿਉਂ ਨਹੀਂ ਹੁਣ ਤੱਕ?
ਤੁਹਾਨੂੰ ਕੁੱਤੇ ਨੇ।
ਜਪਜੀ
ਤੇ
ਤੇਰਾ ਪਰਿਵਾਰ
ਸਾਹਿਬ,
ਅਠਾਈ ਅਠਾਈ ਪਰਿਵਾਰ ਇੱਥੇ ਤੇਰਾ ਸਾਰਾ
ਨਹੀਂ ਰਹਿੰਦਾ।
ਸੁਖਮਨੀ ਸਾਹਿਬ ਦਾ ਪਾਠ ਕਰਨ ਗਿਆ ਸੀ।
ਤੇ ਕੁੱਤਾ ਤੇਰਾ ਰੱਖਿਆ ਹੋਇਆ, ਕੋਈ ਇਹਨਾਂ ਨੇ ਕਮੇਟੀਆਂ ਨੇ ਰੱਖਿਆ ਕੁੱਤਾ? ਤੁਸੀਂ ਗੱਲ ਕਿਉਂ ਦਬਾਈ? ਕਿਉਂ ਡਿਲੀਟ ਕਰੇ ਕੈਮਰੇ? ਕੈਮਰਿਆਂ ਦੇ ਵਿੱਚ ਸਾਰਾ ਕੁਝ ਆਇਆ, ਕਿਉਂ ਡਿਲੀਟ ਕਰਿਆ? ਸਾਰੇ ਜ਼ਿਕਰ ਕਰਾਂਗੇ ਸੰਗਤ ਜੀ। ਇਹਨਾਂ ਨੇ ਬੇਅਦਬੀ ਇਸ ਗ੍ਰੰਥ ਸਿੰਘ ਦੀ ਆ। ਹੁਣ ਅਸੀਂ ਕੀ ਇਹਨੂੰ ਵੱਢ ਦਈਏ, ਉੱਥੇ ਸਿੰਘੂ ਬਾਰਡਰ ਵਾਲਾ ਕਰ ਦਈਏ? ਫਿਰ ਤੁਸੀਂ ਕਹੋਗੇ ਸਿੰਘਾਂ ਨੇ ਵੱਢ ਕੇ ਟੰਗਤਾ।
ਸਾਡਾ ਖੂਨ ਖੌਲਦਾ। ਬੇਅਦਬੀ ਹੋਈ, ਨੌਜਵਾਨ ਨੇ ਬੇਅਦਬੀ ਕਰੀ, ਕਿਤੇ ਕਿਤੇ ਜਨਾਨੀ ਨੇ ਬੇਅਦਬੀ ਕੀਤੀ, ਕਿਤੇ ਬੱਚਿਆਂ ਨੇ ਬੇਅਦਬੀ ਕੀਤੀ, ਕਿਤੇ ਨੰਗੇ ਹੋ ਗਏ ਗੁਰੂ ਦਰਬਾਰ ਦੇ ਵਿੱਚ। ਅੱਜ ਪਹਿਲੀ ਵਾਰੀ ਕੁੱਤੇ ਨੇ ਬੇਅਦਬੀ ਕੀਤੀ ਸੰਗਤ ਦੀ, ਕੁੱਤਾ ਹਿਰਦਾ ਪਾੜਦਾਗਾ। ਇਹਨੂੰ ਜੀ ਕਰਦਾ ਇਹਨਾਂ ਨੂੰ ਜਿਉਂਦੇ ਨੂੰ ਇੱਥੇ ਅੱਗ ਲਾ ਦਈਏ। ਭਾਂਬੜ ਮੱਚਦੇ ਨੇ ਜਦੋਂ ਇਹੋ ਜਿਹੇ ਗੁਰੂ ਘਰਾਂ ਦੇ ਵਿੱਚ ਰਹਿ ਕੇ ਗੁਰੂ ਦੀਆਂ ਬੇਅਦਬੀਆਂ ਆਪ ਕਰਾਉਂਦੇ ਨੇ, ਫਿਰ ਕਹਿੰਦੇ ਗੱਲ ਦੱਬ ਦੋ। ਪਾਪ ਕਦੇ ਵੀ ਉਗੜਿਆ ਨਹੀਂ ਲੁਕਿਆ ਰਹਿੰਦਾ। ਤੁਸੀਂ ਹੱਕਦਾਰ ਨਹੀਂ ਡਿਊਟੀ ਕਰਨ ਦੇ।
ਚਲੋ ਜੀ, ਆਪਾਂ ਮਾਫੀ ਮੰਗਦੇ ਜੋ ਗਲਤੀ ਹੋ ਗਈ।
ਕੋਈ ਮਾਫੀ ਕੋਈ ਨਹੀਂ, ਇਸ ਕਾਨੂੰਨ ਸਾਰੀ ਕਾਰਵਾਈ ਕੋਈ ਮਾਫੀ ਨਹੀਂ ਦਿੱਤੀ ਜਾਊਗੀ।
ਪੱਚੀ ਦਿਨ ਚ ਤਾਂ।
ਤੇ ਕੀਤੇ ਨੇ ਪੱਚੀ ਅੰਗ ਨੇ, ਵੀਹ ਪੱਚੀ ਅੰਗ ਨੇ ਜਿਹੜੇ ਕੁੱਤੇ ਨੇ ਪਾੜੇ ਨੇ। ਗੁਰੂ ਸਾਹਿਬ ਦੇ ਤਹਾਂ ਦਰਸ਼ਨ ਕਰੇ, ਉਹ ਸਾਰਾ ਕੁਝ ਸਾਡੇ ਕੋਲ ਵੀਡੀਓ ਇਹਨਾਂ ਨੇ ਤਾਂ ਉੱਥੋਂ ਜਿਹੜਾ ਵੀਡੀਓ ਡਿਲੀਟ ਕਰਤੀ। ਕੋਈ ਕੋਈ ਨਹੀਂ ਛੱਡਣਾ, ਚਾਹੇ ਕਿਸੇ ਦਾ ਹੋਵੇ, ਸਾਨੂੰ ਕੋਈ ਨਹੀਂ, ਚਾਹੇ ਆਰ ਐਸ ਐਸ ਚਾਹੇ ਭਾਜਪਾ ਚਾਹੇ ਅਕਾਲੀ ਦਾ ਕੋਈ ਵੀ ਆ, ਚਾਹੇ ਹੁਣ ਸੱਤਾ ਦੇ ਉੱਤੇ ਜਿਹੜੇ ਚੱਲਦੇ ਨੇ, ਕੋਈ ਵੀ ਕਿਸੇ ਵੀ ਜਿਹੜਾ ਗੁਰੂ ਸਾਹਿਬ ਦੀ ਬੇਅਦਬੀ 'ਚ ਇਨਵੋਲਵ ਹੋਇਆ, ਅਸੀਂ ਕੋਈ ਨਹੀਂ ਬਖਸ਼ਿਆ ਜਾਊਗਾ।